ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਪੰਜਾਬ_ਸਰਕਾਰ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਜਿਹੜੀ ਸ਼ਹੀਦੀ ਸ਼ਤਾਬਦੀ ਹੈ, ਉਸ ਨੂੰ ਬਹੁਤ ਵੱਡੇ ਪੱਧਰ ਤੇ ਮਨਾਉਣ ਜਾ ਰਹੀ ਹੈ। ਅਸੀਂ ਇੱਥੇ ਜੋ ਤਿਆਰੀਆਂ ਨੇ ਉਸ ਦਾ ਜਾਇਜ਼ਾ ਲੈਣ, ਪਲੱਸ ਜੋ ਜੋ ਕਮੀਆਂ ਨੇ, ਜੋ ਸੜਕਾਂ ਦੇ ਕੰਮ ਹੋਣੇ ਆ, ਲਾਈਟਨਿੰਗ ਦੇ ਕੰਮ ਹੋਣੇ ਆ, ਲਾਈਟ ਐਂਡ ਸਾਊਂਡ ਸ਼ੋਅ ਕਿੱਥੇ ਹੋਊਗਾ, ਉਹ ਸਾਰਾ ਜਿਹੜਾ ਡਿਸਕਸ਼ਨ ਕੀਤਾ। ਸਮਾਗਮਾਂ ਦੀ ਸ਼ੁਰੂਆਤ ਰਸਮੀ ਤੌਰ ਤੋਂ ਦਿੱਲੀ ਦੇ ਵਿੱਚ ਜਿਹੜਾ ਹੈ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ, ਦਿੱਲੀ, ਜਿੱਥੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ ਸੀ, ਉੱਥੇ ਅਰਦਾਸ ਬੇਨਤੀ ਕਰਕੇ ਸ਼ੁਰੂਆਤ ਹੋਊਗੀ ਤੇ ਸ਼ਾਮ ਨੂੰ 25 ਤਰੀਕ ਨੂੰ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਕੀਰਤਨ ਦਰਬਾਰ ਹੋਣਗੇ। 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਜ਼ ਹੋਣਗੇ। ਸ਼੍ਰੀਨਗਰ ਵਿਖੇ, ਕਸ਼ਮੀਰ ਦੇ ਵਿੱਚ ਗੁਰਦੁਆਰਾ ਛਠੀ ਪਾਤਸ਼ਾਹੀ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਕੀਰਤਨ ਦਰਬਾਰ ਹੋਣਗੇ ਤੇ 19 ਨਵੰਬਰ ਨੂੰ ਸ਼੍ਰੀਨਗਰ ਤੋਂ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਮੁੱਖ ਮੰਤਰੀ ਜੰਮੂ ਐਂਡ ਜੰਮੂ ਕਸ਼ਮੀਰ, ਉਹਨਾਂ ਦੇ ਨਾਲ ਸਾਡੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਕਿਉਂਕਿ ਕਸ਼ਮੀਰੀ ਪੰਡਤ ਜਿਹੜੇ ਆ ਉਹ ਗੁਰੂ ਸਾਹਿਬ ਦੇ ਕੋਲ ਕਸ਼ਮੀਰ ਤੋਂ ਆਏ ਸੀ। 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ਵ ਪੱਧਰੀ ਸਮਾਗਮ ਹੋ ਰਹੇ ਨੇ। 23 ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਉੱਥੇ ਸਰਵ ਧਰਮ ਸੰਮੇਲਨ ਹੋਊਗਾ। ਤਿੰਨੋਂ ਦਿਨ ਡਰੋਨ ਸ਼ੋਅ ਹੋਊਗਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਪੰਜਾਬ ਦੇ ਵਿੱਚ ਪਹਿਲੀ ਵਾਰੀ ਡਰੋਨ ਸ਼ੋਅ ਹੋਣ ਜਾ ਰਿਹਾ, ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ। ਚਾਰ ਸ਼ਹਿਰ ਗੁਰੂ ਸਾਹਿਬ ਜੀ ਦੇ ਨਾਲ ਜੋ ਜੁੜੇ ਹੋਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਬਾਬਾ ਬਕਾਲਾ ਸਾਹਿਬ, ਜਿੱਥੇ ਲੰਬਾ ਸਮਾਂ 26 ਸਾਲ 9 ਮਹੀਨੇ 13 ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ, ਤੀਜਾ ਸ਼੍ਰੀ ਅਨੰਦਪੁਰ ਸਾਹਿਬ, ਜੋ ਖੁਦ ਗੁਰੂ ਸਾਹਿਬ ਨੇ ਵਸਾਇਆ ਤੇ ਉੱਥੋਂ ਹੀ ਦਿੱਲੀ ਲਈ ਚਾਲੇ ਪਾਏ, ਤੇ ਚੌਥਾ ਪਟਿਆਲੇ, ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਬਹੁਤ ਲੰਬਾ ਸਮਾਂ ਸੰਗਤਾਂ ਨੂੰ ਨਿਹਾਲ ਕੀਤਾ। ਚਾਰੋਂ ਸ਼ਹਿਰਾਂ ਦੇ ਵਿੱਚ ਮਿਸ਼ਾਲ ਦੇ ਨਾਲ 3 ਦਿਨ ਲਈ ਚਾਰੋਂ ਸ਼ਹਿਰ ਜਿਹੜੇ ਰੌਸ਼ਨ ਕੀਤੇ ਜਾਣਗੇ। ਹਰ ਰੋਜ਼ ਸ਼ਾਮ ਨੂੰ ਮਿਸ਼ਾਲਾਂ ਲੱਗਣਗੀਆਂ, ਜਿਸ ਨੂੰ ਅਸੀਂ ਸ਼ਹਾਦਤ ਦੀ ਲੋ ਕਹਿ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦੇਸ਼ ਵਿਦੇਸ਼ ਦੀਆਂ ਜਿੰਨੀਆਂ ਵੱਡੀਆਂ ਹਸਤੀਆਂ, ਉਹਨਾਂ ਨੂੰ ਇਨਵਾਈਟਸ ਜਾ ਰਹੇ ਨੇ। ਇਸ ਨਗਰ ਕੀਰਤਨ ਦੀ ਜਿਹੜੀ ਹੈ ਅਗਵਾਈ ਪੰਥ, ਸੰਗਤ ਤੇ ਸਾਡੇ ਸੰਤ ਮਹਾਂਪੁਰਖ ਕਰਨਗੇ। ਅਸੀਂ ਸਾਰੇ ਜਿਹੜੇ ਹਾਂ, ਅਸੀਂ ਸਾਰੇ ਸੇਵਾਦਾਰ ਬਣ ਕੇ ਜੋ ਜੋ ਸਾਡੀ ਡਿਊਟੀਆਂ ਲੱਗੂਗੀਆਂ ਕਰਾਂਗੇ।